ਪੰਜਾਬ ਹਰਿਆਣਾ ਬਾਰਡਰ ਦੇ ਨੇੜਲੇ ਪਿੰਡ ਰਿਉਂਦ ਕਲਾਂ ਦੇ ਵਿਦਿਆਰਥੀਆਂ ਨੂੰ ਸਿੱਖਿਅਤ ਕਰਨ ਅਤੇ ਕਿਤਾਬਾਂ ਦੇ ਨਾਲ ਜੋੜਨ ਦੇ ਉਦੇਸ਼ ਤੇ ਪਹਿਰਾ ਦਿੰਦਿਆਂ ਪੰਜਾਬ ਸਰਕਾਰ ਵੱਲੋਂ ਖੋਲ੍ਹੀ ਗਈ ਯੂਥ ਲਾਇਬਰੇਰੀ ਦਾ ਉਦਘਾਟਨ ਵਿਧਾਇਕ ਪ੍ਰਿੰਸੀਪਲ ਬੁੱਧ ਰਾਮ ਵੱਲੋਂ ਕੀਤਾ ਗਿਆ। ਇਸ ਮੌਕੇ ਬੋਲਦਿਆਂ ਪ੍ਰਿੰਸੀਪਲ ਬੁੱਧ ਰਾਮ ਵੱਲੋਂ ਜਿੱਥੇ ਯੂਥ ਲਾਇਬਰੇਰੀ ਖੋਲ੍ਹਣ ਵਿੱਚ ਸਹਿਯੋਗ ਕਰਨ ਲਈ ਸਮੁੱਚੀ ਗ੍ਰਾਮ ਪੰਚਾਇਤ ਰਿਉਂਦ ਕਲਾਂ ਦਾ ਧੰਨਵਾਦ ਕੀਤਾ, ਉੱਥੇ ਪਿੰਡ ਦੇ ਵੱਖ-ਵੱਖ ਖੇਤਰਾਂ ਵਿੱਚ ਮੱਲਾਂ ਮਾਰਨ ਵਾਲੇ ਨੌਜਵਾਨ, ਵਿਦਿਆਰਥੀਆਂ, ਖਿਡਾਰੀਆਂ ਅਤੇ ਅਧਿਆਪਕਾਂ ਦਾ ਸਨਮਾਨ ਕੀਤਾ ਗਿਆ। ਇਸ ਮੌਕੇ ADC ਵਿਕਾਸ ਆਕਾਸ਼ ਬਾਂਸਲ, SDM Gagandeep Singh, chairman ਸੋਹਣਾ ਸਿੰਘ ਕਲੀਪੁਰ ਅਤੇ BDPO Kusum Agarwal ਮੌਜੂਦ ਸਨ। ਉਨ੍ਹਾਂ ਕਿਹਾ ਕਿ ਜਿੱਥੇ ਕਿਤਾਬਾਂ ਮਨੁੱਖ ਦੇ ਗਿਆਨ ਵਿੱਚ ਵਾਧਾ ਕਰਦੀਆਂ ਹਨ, ਉੱਥੇ ਲਾਇਬਰੇਰੀ ਅੰਦਰ ਸਥਾਪਿਤ ਇੰਟਰਨੈਟ ਦੀ ਸਹੂਲਤ ਨਾਲ ਦੁਨੀਆ ਦੇ ਕਿਸੇ ਵੀ ਦੇਸ਼ ਦੀ ਜਾਣਕਾਰੀ ਮਿੰਟਾਂ, ਸਕਿੰਟਾਂ ਵਿੱਚ ਪ੍ਰਾਪਤ ਕਰ ਸਕਦੇ ਹਨ।
ਦੇਖੋ, ਪੰਜਾਬ ਸਰਕਾਰ ਵੱਲੋਂ ਪੇਂਡੂ ਵਿਕਾਸ ਜਿਹੜਾ ਡਿਪਾਰਟਮੈਂਟ ਵੱਲੋਂ ਕਾਫੀ ਵਧੀਆ ਇੱਕ ਉਪਰਾਲਾ ਕੀਤਾ ਗਿਆ ਕਿ ਪਿੰਡ-ਪਿੰਡ ਦੇ ਵਿੱਚ ਆਪਾਂ ਲਾਇਬ੍ਰੇਰੀ ਖੋਲ੍ਹੀਏ। ਬੁਢਲਾਡਾ ਦੇ ਵਿੱਚ 10 ਲਾਇਬ੍ਰੇਰੀ ਖੋਲ੍ਹਣ ਦਾ ਸਾਡਾ ਹੈਗਾ ਸੀ ਪੜਾਅ। ਸੋ ਮਾਨਯੋਗ ADC ਵਿਕਾਸ ਸ਼੍ਰੀ ਆਕਾਸ਼ ਬਾਂਸਲ ਜੀ IAS, ਉਹਨਾਂ ਦੀ ਰਹਿਨੁਮਾਈ ਹੇਠ ਬਾਕੀ ਥਾਵਾਂ ਤੇ, ਕਈ ਥਾਵਾਂ ਤੇ, ਜਿਵੇਂ ਖੱਤਰੀ ਵਾਲਾ ਹੈ, ਕੁੱਲਰੀ ਹੈ, ਆਪਣਾ ਆ ਗਿਆ ਮੱਲ ਸਿੰਘ ਵਾਲਾ ਹੈ, ਇੱਥੇ ਲਾਇਬ੍ਰੇਰੀ ਖੋਲ੍ਹ ਕੇ ਅਸੀਂ ਲੋਕ ਅਰਪਣ ਕਰ ਚੁੱਕੇ ਹਾਂ ਤੇ ਅੱਜ ਅਸੀਂ ਰਿਉਂਦ ਕਲਾਂ ਵਿਖੇ ਲੋਕ ਅਰਪਣ ਕੀਤੀ ਹੈ, ਲਾਇਬ੍ਰੇਰੀ ਨੂੰ ਉਦਘਾਟਨ ਕੀਤਾ ਹੈ। ਤੇ ਕਾਫੀ ਵੱਡਾ ਉਤਸ਼ਾਹ ਤੁਸੀਂ ਦੇਖ ਰਹੇ ਹੋ ਵੀ ਜਿੰਨੇ ਇੰਨੇ ਲੇਡੀਜ਼ ਇੱਥੇ ਆਈਆਂ ਨੇ ਤੇ ਇੰਨੇ ਪੇਰੈਂਟਸ ਆਏ ਨੇ, ਬਜ਼ੁਰਗ ਆਏ ਨੇ, ਨੌਜਵਾਨ ਆਏ ਨੇ। ਘੱਟੋ ਘੱਟ ਇਹੋ ਜਿਹੇ ਮੌਕੇ ਵਿੱਚ ਇਹ ਇਕੱਠ ਦਰਸਾਉਂਦਾ ਹੈ ਕਿ ਇਹਨਾਂ ਲੋਕਾਂ ਦੇ ਵਿੱਚ ਲਾਇਬ੍ਰੇਰੀ ਪ੍ਰਤੀ ਕਿੰਨਾ ਉਤਾਵਲਾਪਣ ਹੈ ਪੜ੍ਹਨ, ਕਿਤਾਬਾਂ ਪੜ੍ਹਨ ਦੇ ਲਈ। ਔਰ ਵੱਡੀ ਗੱਲ ਇਹ ਹੈ ਵੀ ਇਹ ਪਿੰਡ ਦੇ ਵਿੱਚ 25 ਦੇ ਕਰੀਬ ਅਧਿਆਪਕ ਨੇ, ਬਾਕੀ 100 ਦੇ ਕਰੀਬ ਹੋਰ ਬਾਕੀ ਵੱਖ-ਵੱਖ ਮੁਲਾਜ਼ਮ ਨੇ। ਔਰ ਪੰਜਾਬ ਦੇ ਸਿਰਮੌਰ ਸਾਹਿਤਕਾਰ ਦਾ ਜਿਹੜਾ ਅਵਾਰਡ ਮਿਲਿਆ ਹੈ, ਉਹ ਇਸ ਪਿੰਡ ਦੇ ਅਜੀਜ਼ ਸਰੋਏ ਨੂੰ ਮਿਲਿਆ। ਔਰ ਪੰਜਾਬ ਦੇ ਵਿੱਚ ਜਿਹੜਾ ਟੀਚਰ ਅਵਾਰਡ ਮਿਲਿਆ, ਦਿਲਬਾਗ ਸਿੰਘ ਨੂੰ ਮਿਲਿਆ ਹੋਇਆ। ਅੱਛਾ, ਬੱਚਿਆਂ ਨੂੰ ਸਪੋਰਟਸ ਕੋਚ ਦੇ ਵਿੱਚੋਂ, ਪੜ੍ਹਾਈ ਦੇ ਵਿੱਚੋਂ ਬਹੁਤ ਅੱਛੇ ਨੰਬਰ ਲੈ ਰਹੇ ਨੇ, ਅੱਛੇ ਅਧਿਆਪਕ ਨੇ ਉਰੇ। ਸੋ ਵੱਖ-ਵੱਖ ਥਾਵਾਂ ਤੇ ਸਰਪੰਚ ਸਾਹਿਬ ਨੇ ਜਿਹੜੀ ਹੁਣੀ ਇੱਕ ਜਾ ਕੇ ਆਏ ਨੇ, ਇਹ ਪਿੰਡ ਇੱਕ ਵਧੀਆ ਪਿੰਡ ਦੇ ਤੌਰ ਤੇ ਨੋਮੀਨੇਟ ਹੋਇਆ ਹੈ ਪੰਜਾਬ ਦੇ ਵਿੱਚੋਂ ਵਿਕਾਸਮਈ ਪਿੰਡ ਤੌਰ ਤੇ, ਇਹ ਵੀ ਸਾਡੀ ਵੱਡੀ ਗੱਲ ਹੈ। ਸੋ ਸਾਡੇ ਅੱਜ SDM ਸਾਹਿਬ ਗਗਨਦੀਪ ਸਿੰਘ ਜੀ, ਸਾਡੀ ਛੋਟੀ ਭੈਣ ਕੁਸਮ ਜੀ BDPO ਤੇ ਸਾਡੇ ਸਰਪੰਚ ਸਾਹਿਬ ਜਸਵਿੰਦਰ ਸਿੰਘ ਜੀ, ਇਹਨਾਂ ਦੇ ਨੌਜਵਾਨ ਨੇ, ਬੜੇ ਉਤਸ਼ਾਹੀ ਨੇ। ਸਾਨੂੰ ਆਸ ਹੈ ਕਿ ਸਾਡਾ ਜਿਹੜਾ ਇਹ ਪਰਪਸ ਹੈ ਲਾਇਬ੍ਰੇਰੀ ਖੋਲ੍ਹਣ ਦਾ, ਕਿ ਜਿਹੜਾ ਗਿਆਨ ਹੈ ਲੋਕਾਂ ਦੇ ਬੂਹੇ ਤੱਕ ਜਾਵੇ, ਉਹ ਸਾਡਾ ਸਫਲ ਹੋਊਗਾ ਤੇ ਉਹ ਸਾਰੇ ਪਿੰਡ ਦੇ ਸਹਿਯੋਗ ਦੇ ਨਾਲ ਅਸੀਂ ਕਿ ਲੋਕਾਂ ਦਾ ਜਿਹੜਾ ਗਿਆਨ ਹੈ ਉਹ ਘਰ ਘਰ ਪਹੁੰਚਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਇਸ ਅੱਜ ਦੀ ਉਦਘਾਟਨ ਕਰਕੇ ਆਪਣੇ ਆਪ ਨੂੰ ਸਨਮਾਨਿਤ ਹੋਏ ਮਹਿਸੂਸ ਕਰ ਰਹੇ ਹਾਂ।
ਸਾਡੇ ਨਗਰ ਦੇ ਲਈ ਇਹ ਬੜੀ ਵਿਲੱਖਣ ਦੇਣ ਹੈ ਸਾਡੀ ਮਾਣਯੋਗ ਸਰਕਾਰ ਦੀ, ਸਾਡੇ ਸਤਿਕਾਰਯੋਗ ਮੁੱਖ ਮੰਤਰੀ ਸਾਹਿਬ ਦੀ, ਸ਼੍ਰੀ ਭਗਵੰਤ ਮਾਨ ਜੀ ਦੀ, ਸਾਡੇ ਬਹੁਤ ਹੀ ਸਤਿਕਾਰਯੋਗ ਐਮਐਲਏ ਸਾਹਿਬ ਪ੍ਰਿੰਸੀਪਲ ਬੁੱਧ ਰਾਮ ਜੀ ਦੀ, ਜਿਨ੍ਹਾਂ ਨੇ ਸਾਡੀ ਬੜੀ ਚਿਰੋਕਣੀ ਮੰਗ ਨੂੰ ਪੂਰੇ ਕਰਦੇ ਹੋਏ, ਕਿਉਂਕਿ ਸਾਡਾ ਜਿਹੜਾ ਨਗਰ ਹੈ, 98% ਗਰੀਬ ਪਰਿਵਾਰਾਂ ਦਾ ਪਿੰਡ ਹੈ। ਸਾਡੇ ਪਿੰਡ ਦੇ ਵਿੱਚ ਬੜੀ ਗਰੀਬੀ ਸੀ। ਸਾਡੇ ਪਿੰਡ ਦੀ ਗਰੀਬੀ ਦੂਰ ਕਰਨ ਦੇ ਵਿੱਚ ਵਿੱਦਿਆ ਦਾ ਬੜਾ ਵੱਡਾ ਯੋਗਦਾਨ ਸੀ। ਗਰੀਬ ਵਿੱਦਿਆ ਦੇ ਸਦਕੇ ਸਾਡੇ ਪਿੰਡ ਦੇ 260 ਦੇ ਕਰੀਬ ਬੱਚੇ ਟੀਚਿੰਗ ਲਾਈਨ ਔਰ ਹਿੰਦੁਸਤਾਨ ਦੀ ਸੁਰੱਖਿਆ ਦੇ ਵਿੱਚ ਫੌਜੀ, ਹੋਰ ਡਿਪਾਰਟਮੈਂਟਾਂ ਦੇ ਵਿੱਚ ਮੁਲਾਜ਼ਮ ਭਰਤੀ ਹੋਏ ਹੈ। ਤੇ ਸਾਡੀ ਮੰਗ ਨੂੰ ਕਿ ਵਿੱਦਿਆ ਹੀ ਇੱਕ ਇਹੋ ਜਿਹਾ ਸਭ ਤੋਂ ਵੱਡਾ ਦਾਨ ਹੈ, ਉਹਦੇ ਵਿੱਚ ਸਾਡੇ ਬੱਚਿਆਂ ਨੂੰ ਨਵੀਂ ਦਿਸ਼ਾ ਦੇਣ ਦੇ ਲਈ ਜੋ ਸਾਡੇ ਲਈ ਉਪਰਾਲਾ ਕੀਤਾ ਗਿਆ, ਸਾਡਾ ਨਗਰ, ਸਾਡੀ ਗ੍ਰਾਮ ਪੰਚਾਇਤ, ਐਮਐਲਏ ਸਾਹਿਬ ਦਾ, ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਦਾ ਔਰ ਸਾਡੇ ਮਾਨਯੋਗ ਡਿਪਟੀ ਕਮਿਸ਼ਨਰ ਸਾਹਿਬ ਦਾ ਤਹਿ ਦਿਲੋਂ ਧੰਨਵਾਦੀ ਹਾਂ।
ਛੋਟੇ, ਕੀ ਨਾਮ ਹੈ ਆਪਣਾ?
ਮੈਂ ਹਰਪ੍ਰੀਤ ਕੌਰ, GSS ਰਿਉਂਦ ਕਲਾਂ ਮਾਨਸਾ ਦੀ ਵਿਦਿਆਰਥਣ ਹਾਂ।
ਅੱਜ ਜਿਹੜੇ ਰਿਉਂਦ ਕਲਾਂ ਪਿੰਡ ਨੂੰ ਤੁਹਾਡੇ ਲਾਇਬ੍ਰੇਰੀ ਦੀ ਸਹੂਲਤ ਮਿਲੀ ਹੈ, ਤੁਸੀਂ ਇਸ ਸਹੂਲਤ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਸਾਨੂੰ ਇਹ ਬਹੁਤ ਵਧੀਆ ਸਹੂਲਤ ਮਿਲੀ ਹੈ ਤੇ ਸਾਨੂੰ ਬਹੁਤ ਜ਼ਿਆਦਾ ਵਧੀਆ ਲਾਭ ਨੇ। ਜਿਵੇਂ ਕਿ ਅਸੀਂ ਭਵਿੱਖ 'ਚ ਸਾਨੂੰ ਅੱਗੇ ਕੰਪੀਟੀਸ਼ਨ ਹੋਣਗੇ, ਉਹਨਾਂ ਲਈ ਅਸੀਂ ਇੱਥੋਂ ਪੜ੍ਹ ਸਕਦੇ ਹਾਂ। ਜਿਹੜੀਆਂ ਵੀ ਮਤਲਬ ਕਈ ਵਾਰ ਕਿਸੇ ਦੇ ਘਰੇ ਮਤਲਬ ਮਾਹੌਲ ਨਹੀਂ ਹੁੰਦਾ, ਤਾਂ ਉਰੇ ਆ ਕੇ ਅਸੀਂ ਵੀ ਵਧੀਆ ਤਰੀਕੇ ਨਾਲ ਪੜ੍ਹ ਸਕਦੇ ਹਾਂ। ਕਈ ਵਾਰ ਘਰੇ ਵੀ ਚੰਗਾ ਮਾਹੌਲ ਨਹੀਂ ਹੁੰਦਾ, ਤਾਂ ਉਰੇ ਸ਼ਾਂਤੀ ਵਾਲਾ ਮਾਹੌਲ ਹੈ। ਇੰਟਰਨੈਟ ਦੀ ਵੀ, ਜਿਵੇਂ ਉਰੇ ਕੰਪਿਊਟਰ ਨੇ, ਜਿਹਦੇ ਨਾਲ ਇੰਟਰਨੈਟ ਦੀ ਵੀ ਸਹੂਲਤ ਹੈ, ਤਾਂ ਬਹੁਤ ਵਧੀਆ ਤਰੀਕੇ ਨਾਲ ਸਾਨੂੰ ਇਹ ਬਹੁਤ ਵਧੀਆ ਲੱਗ ਰਿਹਾ ਵੀ ਇੱਥੇ ਇੱਕ ਲਾਇਬ੍ਰੇਰੀ ਬਣੀ ਹੈ।
ਹਾਂਜੀ, ਕੀ ਨਾਮ ਹੈ ਆਪਣਾ?
ਮੇਰਾ ਨਾਮ ਮਨਪ੍ਰੀਤ ਸਿੰਘ ਹੈ। ਮੈਂ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਰਿਉਂਦ ਕਲਾਂ ਦਾ ਵਿਦਿਆਰਥੀ ਹਾਂ।
ਮਨਪ੍ਰੀਤ, ਤੁਹਾਨੂੰ ਅੱਜ ਪਿੰਡ ਦੇ ਵਿੱਚ ਲਾਇਬ੍ਰੇਰੀ ਦੀ ਸਹੂਲਤ ਮਿਲੀ ਹੈ, ਜਿਹੜੀ ਕਿ ਅੱਗੇ ਤੁਹਾਨੂੰ ਕਿਤੇ ਦੂਰ ਸ਼ਹਿਰ ਦੇ ਵਿੱਚ ਜਾ ਕੇ ਸਹੂਲਤ ਲੈਣੀ ਪੈਂਦੀ ਸੀ। ਹੁਣ ਤੁਸੀਂ ਇਸ ਸਹੂਲਤ ਨੂੰ ਕਿਸ ਤਰ੍ਹਾਂ ਲਾਭ ਪ੍ਰਾਪਤ ਕਰਾਂਗੇ?
ਇਹ ਬਹੁਤ ਵੱਡੀ ਦੇਣ ਹੈ ਸਾਡੇ ਵਾਲੀ ਸਰਕਾਰ ਦੀ, ਤੇ ਜਿਨ੍ਹਾਂ ਦੇ ਘਰੇ ਪੜ੍ਹਾਈ ਦਾ ਮਾਹੌਲ ਨਹੀਂ ਹੁੰਦਾ, ਉਹ ਇੱਥੇ ਆ ਕੇ ਪੜ੍ਹ ਸਕਦੇ ਹਨ, ਤੇ ਜਿਨ੍ਹਾਂ ਦੇ ਘਰ ਤੰਗੀ ਹੁੰਦੀ ਹੈ ਪੈਸੇ ਦੀ, ਉਹ ਬਾਹਰ ਜਾ ਕੇ ਨਹੀਂ ਪੜ੍ਹ ਸਕਦੇ ਪੈਸੇ ਦੇ ਕੇ, ਉਹ ਇੱਥੇ ਆ ਕੇ ਫ੍ਰੀ ਵਿੱਚ ਪੜ੍ਹ ਸਕਦੇ ਹਨ। ਤੇ ਸਾਨੂੰ ਇਹਦੇ ਹੋਰ ਬਹੁਤ ਅੱਗੇ ਜਾ ਕੇ ਲਾਭ ਮਿਲਣਗੇ। ਤੇ ਜਦ ਅਸੀਂ ਵਿਹਲੇ ਹੁੰਦੇ ਹਾਂ ਘਰ ਵਿੱਚ, ਸਾਡਾ ਦਿਮਾਗ ਕਿਸੇ ਹੋਰ ਕਰਨ ਦੀ ਬਜਾਏ ਅਸੀਂ ਇੱਥੇ ਆ ਕੇ ਵੀ ਪੜ੍ਹ ਸਕਦੇ ਹਾਂ।
ਬੁਢਲਾਡਾ ਦੀਆਂ ਖਬਰਾਂ ਜਾਣਨ ਲਈ ਸਾਡੇ ਚੈਨਲ Budhlada Halchal ਨੂੰ ਸਬਸਕ੍ਰਾਈਬ ਕਰੋ ਅਤੇ ਪੋਸਟ ਨੂੰ ਲਾਈਕ ਅਤੇ ਸ਼ੇਅਰ ਕਰੋ।